ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੂਣ ਵਾਲੀ ਦੋ ਪਲਿਆਟ ਬੈੜਾ ਦਿਖਾਵਾਂਗੇ ਤੇ ਨਾਲ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਪਿੰਡ ਦਾਨਗੜ੍ਹ ਹੈ ਜੀ, ਨਾਮ ਬੰਟੀ ਮਿਸਤਰੀ ਜੀ,
ਠੀਕ ਹੈ, ਜ਼ਿਲ੍ਹਾ ਪੈ ਗਿਆ ਬਰਨਾਲਾ ਹਨਾ,
ਜ਼ਿਲ੍ਹਾ ਬਰਨਾਲਾ ਜੀ, ਧਨੌਲੇ ਦੇ ਨੇੜੇ ਜੀ, ਡੇਢ ਦੋ ਕਿਲੋਮੀਟਰ।
ਧਨੌਲੇ ਤੋਂ ਪੈ ਗਿਆ ਡੇਢ ਦੋ ਕਿਲੋਮੀਟਰ ਸਰ।
ਹਾਂਜੀ।
ਮੋਬਾਈਲ ਨੰਬਰ ਜੀ ਆਪਣਾ
ਮੋਬਾਈਲ ਨੰਬਰ ਜੀ ਛਿਆਨਵੇਂ ਪੰਜ ਬੱਤੀ ਸਤਾਰਾਂ ਤਿੰਨ ਸੌ ਗਿਆਰਾਂ ਜੀ, ਸਤਾਰਾਂ ਤਿੰਨ ਸੌ ਗਿਆਰਾਂ ਜੀ।
ਛਿਆਨਵੇਂ ਪੰਜ ਬੱਤੀ ਸਤਾਰਾਂ ਤਿੰਨ ਸੌ ਗਿਆਰਾਂ। ਅੱਜ ਆਪਣੇ ਜਿੰਨੇ ਪਸ਼ੂ ਰੱਖਿਆ ਸਾਰੇ ਮੰਨ ਲਾ ਵੇਚਣੇ ਆਪਾਂ ਹਨਾ।
ਹਾਂ ਜੀ, ਬਸ ਸਾਰੇ ਹੀ ਵੇਚਣੇ ਆ ਜੀ। ਹਾਂਜੀ।
ਠੀਕ ਹੈ, ਤੇ ਪਹਿਲਾ ਨੰਬਰ ਜਿਹੜੀ ਬੈੜ ਦੇਖੀ ਜਾਂਦੇ ਆਪਾਂ, ਕਿਹੜਾ ਸੂਆ ਸੂਈ ਹੋਈ ਹੈ?
ਇਹ ਜੀ ਪਹਿਲੇ ਸੂਏ ਸੂਈ ਹੋਈ ਆ ਭਲੂਣ ਜੀ, ਇਹਨੂੰ ਸੂਈ ਨੂੰ ਹੋ ਗਏ ਜੀ ਤਿੰਨ ਮਹੀਨੇ ਜੀ।
ਠੀਕ ਹੈ, ਤਿੰਨ ਮਹੀਨੇ, ਬੱਚਾ ਵਗੈਰਾ ਹੈ ਨਹੀਂ ਹਨਾ।
ਬੱਚਾ ਇਹਦਾ ਬੱਸਾ ਸੀਗਾ ਜੀ, ਮਰ ਗਿਆ ਸੀਗਾ ਜੀ।
ਠੀਕ ਹੈ, ਦੁੱਧ ਕਿੰਨਾ ਹੁਣ?
ਹੁਣ ਇਹਦੇ ਥੱਲੇ ਦੁੱਧ ਹਾਜ਼ਰ ਹੈ ਜੀ ਦਸ ਕਿੱਲੋ ਜੀ।
ਜਮਾ ਨਿਬੜੂ ਦੋ ਟਾਈਮ ਦਾ।
ਹਾਂਜੀ ਹਾਂਜੀ, ਜੰਮਾ ਚਾਹੇ ਵਾਲਾ ਚਾਰ ਡੰਗ ਚੋਲੇ ਜੀ।
ਤੇ ਗੱਭਣ ਵਗੈਰਾ ਤਾਂ ਨਹੀਂ ਹੋਈ?
ਨਹੀਂ, ਗੱਭਣ ਟੀਕਾ ਭਰਾਇਆ ਹੋਇਆ ਜੀ ਇਹਦੇ, ਆਹ ਦਸ ਤਰੀਕ ਦਾ ਟੀਕਾ ਭਰਾਇਆ ਹੋਇਆ ਜੀ।
ਉਹ ਗਾਹਾਂ ਕੱਲ ਖਾਲੀ ਮੰਨ ਕੇ ਲੈ ਲਿਆ ਆਪਦੀ।
ਬਸ ਅਗਲਾ ਖਾਲੀ ਮੰਨ ਕੇ ਲਵੇ।
ਠੀਕ ਆ, ਭਾਅ ਇਹਦਾ ਕੀ ਰਹੂਗਾ?
ਇਹਦਾ ਭਾਅ ਹੈਗਾ ਜੀ ਪੱਚੀ ਹਜ਼ਾਰ ਰੁਪਇਆ ਜੀ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜਾਊਗਾ। ਦੁੱਧ ਦਸ ਲੀਟਰ ਦੋ ਟਾਈਮ ਦਾ ਨਿਬੜ ਜੀ।
ਹਾਂ, ਜਮਾ ਜੀ ਜਮਾ ਪੂਰਾ ਇਹਦਾ ਜਮਾ ਇੱਕ ਨੰਬਰ ਜੀ, ਬਹੁਤ ਵਧੀਆ।
ਧਾਰਾ ਧੂਰਾ ਧਾਰਾ ਧੂਰਾ ਇੱਕ ਨੰਬਰ ਆ ਜਮਾ। ਸੋ ਚਵਾਈ ਚੂਈ ਵਾਲੇ ਪਾਸੇ ਇੱਕ ਮਾੜੀ ਹੱਕ ਕੇ ਇਹਨੂੰ ਕਰਦੇ।
ਕੋਈ
ਸੋ ਫਿਰ ਉਹ ਥੋੜੀ ਜਗ੍ਹਾ ਤੰਗ ਹੈ, ਇੱਥੇ ਖੋਲ ਕੇ ਨਹੀਂ ਆਪਾਂ ਦਿਖਾ ਸਕਦੇ। ਪੈਸੇ ਤੋਰੇ ਤਾਰੇ ਲਈ ਓਕੇ ਬਾਈ ਨੇ ਅੰਦਰ ਖੋਲ ਕੇ ਬਾਹਰ ਕਰੀਆਂ ਗਈਆਂ ਤੇ ਚਾਰੇ ਥਣ ਓਕੇ ਜਮਾ ਹਨਾ।
ਹਾਂ, ਜਮਾ ਓਕੇ ਨਹੀਂ ਪੂਰਾ
ਕੀਮਤ ਪੱਚੀ ਹਜ਼ਾਰ, ਇਹਦੇ ਵਿੱਚੋਂ ਮਾਨਤਾਨ ਆਪਾਂ ਕਰ ਦਾਂਗੇ।
ਕਰ ਦਾਂਗੇ। ਹਾਂਜੀ, ਦੇ ਦਾਂਗੇ ਜੀ, ਦੇ ਦਾਂਗੇ।
ਮੰਨ ਲਾ ਬਾਈ ਹਜ਼ਾਰ ਦੀ ਦੇ ਦਾਂਗੇ ਆਪਾਂ। ਠੀਕ ਆ, ਅੱਗੇ ਦੂਜੇ ਨੰਬਰ ਸਾਹੀਵਾਲ ਦੇਖਿਆ ਨੇ ਜਿਹੜੀ ਆਪਾਂ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਆਹ ਸਾਹੀਵਾਲ। ਹਾਂਜੀ, ਇਹ ਦੂਜਾ ਸੂਆ ਸੂਈ ਹੋਈ ਹੈ ਜੀ, ਦੁੱਧ ਇਹਦੇ ਥੱਲੇ ਵੀ ਦਸ ਕਿੱਲੋ ਹੈ ਜੀ, ਨੈਟ ਹਾਜ਼ਰ ਆ।
ਠੀਕ ਹੈ, ਦਸ ਕਿਲੋ ਜਮਾ ਨੈਟ ਹਾਜ਼ਰ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਡੇਢ ਮਹੀਨਾ ਹੋ ਗਿਆ ਜੀ ਸੂਈ ਨੂੰ।
ਬੱਚਾ ਵਗੈਰਾ ਇਹਦਾ?
ਇਹਦਾ ਬੱਚਾ ਬੱਸੀ ਸੀ, ਮਰ ਗਈ ਸੀ ਜੀ।
ਦੁੱਧ ਕਿੰਨਾ ਹੁਣ?
ਇਹਦੇ ਥੱਲੇ ਦਸ ਕਿੱਲੋ ਦੁੱਧ ਆ ਜੀ।
ਦਸ ਕਿਲੋ, ਪੰਜ ਪੰਜ ਕਿਲੋ ਟਾਈਮ ਦਾ।
ਹਾਂਜੀ ਹਾਂਜੀ, ਪੂਰਾ ਵਧੀਆ, ਤੁਹਾਨੂੰ ਪਾ ਕੇ ਦਿਖਾ ਦਿੰਦੇ ਆ ਜੀ,
ਤੇ ਨਿਆਣਾ ਵਗੈਰਾ ਵਧੀਆ ਪਾ ਲੈਂਦੀ ਹੈ? ਤੇ ਜਿੱਦਾਂ ਮਰਜ਼ੀ ਨਿਆਣਾ ਪਾ ਲਓ, ਬਹਿ ਜਾਓ, ਕੋਈ ਦਿੱਕਤ ਨਹੀਂ ਹਨਾ।
ਕੋਈ ਚੱਕਰ ਨਹੀਂ ਹੈ, ਜਿੰਨਾ ਮਰਜ਼ੀ ਧਾਰਾਂ ਮਾਰੀ ਜਾਈਏ ਜੀ, ਕੋਈ ਚੱਕਰ ਨਹੀਂ।
ਠੀਕ ਆ, ਓਕੇ ਆ ਜਮਾ ਬਾ।
ਹਾਂਜੀ।
ਠੀਕ ਹੈ ਜੀ, ਤੇ ਇਹਦਾ ਭਾਅ ਕੀ ਹੈ ਜੀ?
ਇਹਦਾ ਮੁੱਲ ਆ ਜੀ ਵੀਹ ਹਜ਼ਾਰ ਰੁਪਇਆ ਜੀ।
ਇਹਦਾ ਮੁੱਲ ਹੈਗਾ ਵੀਹ ਹਜ਼ਾਰ ਰੁਪਈਏ, ਵੀਹ ਦੇ ਵਿੱਚੋਂ ਮਾਨਤਾਨ ਆਪਾਂ ਕਰ ਦਾਂਗੇ ਹਨਾ।
ਹਾਂਜੀ, ਕਰ ਦਾਂਗੇ ਜਮਾ ਪੂਰੀ ਠੰਡੀ ਸੀਲ ਬਥੇਰੀ ਹੈ ਜੀ।
ਚਾਰੇ ਥਣਾਂ 'ਚ ਓਕੇ ਬਿਲਕੁਲ। ਠੀਕ ਹੈ, ਤੇ ਅੱਗੇ ਤੀਜੇ ਨੰਬਰ ਜਿਹੜੀ ਦੇਖੀ ਨੇ ਆਪਾਂ,
ਤੀਜੇ ਨੰਬਰ ਤੇ ਆਹ ਬੈਠੇਗਾ ਜੀ, ਇਹਨੇ ਦੂਜੇ ਸੂਏ ਸੂਣਾ ਗਾ ਜੀ ਹੁਣ।
ਠੀਕ ਹੈ, ਦੂਜੇ ਸੂਏ।
ਹਾਂਜੀ ਹਾਂਜੀ। ਦੂਜੇ ਪਹਿਲੇ ਸੂਏ ਤਾਜੀ ਨੇ ਦਿੱਤਾ ਜੀ ਬਾਰਾਂ ਲੀਟਰ, ਹੁਣ ਇਹ ਚੌਦਾਂ ਪੰਦਰਾਂ ਕਿਲੋ ਦੁੱਧ ਦੇਊ ਜੀ।
ਇਹਨੇ ਕਿੰਨਾ ਦੁੱਧ ਦਿੱਤਾ ਤਾਜੀ ਨੇ ਜੀ? ਚੌਦਾਂ ਕਿਲੋ ਦੁੱਧ ਐਤਕੀ ਦੇ ਦੂਗੀ।
ਹਾਂਜੀ, ਠੰਡੀ ਸੀਲ ਇੰਨੀ ਆ ਜਿੰਨੀ ਕਿ ਤੁਸੀਂ ਚਾਹੇ ਕੋਈ ਜਵਾਕ ਇੱਕ ਚੁੰਗੀ ਚੱਲੇ, ਚਾਹੇ ਚੁੰਗੀ ਜਾਂਦੇ ਨੇ ਜਵਾਕ ਨੂੰ, ਘਰੇ ਕੁਛ ਨਹੀਂ ਕਹਿੰਦੀ ਇਹ।
ਠੀਕ,
ਇਹਦਾ ਘਰੇ ਕਿਸੇ ਰੱਖਣ ਵਾਲੇ ਵੀਰ ਨੂੰ ਦੇਣ ਵਾਲੀ ਹੈ ਜੀ ਇਹ।
ਕਿੰਨਾ ਟਾਈਮ ਬਾਕੀ ਆ ਸੂਣ ਚੋਣੇ ਦਾ?
ਇਹਦੇ ਅੱਜ ਜੀ ਪੱਚੀ ਦਿਨ ਰਹਿੰਦੇ ਨੇ, ਉੱਨੀ ਤਰੀਕ ਨੂੰ ਇਹਨੇ ਸੂਣਾ ਗਾ ਜੀ,
ਮੰਨ ਲਈਏ ਮਹੀਨੇ ਦੇ ਅੰਦਰ ਅੰਦਰ ਸੂ ਪਊਗੀ, ਮਹੀਨੇ ਦੇ ਅੰਦਰ ਅੰਦਰ ਸੂ ਪਊਗੀ।
ਸੂ ਪਊਗੀ ਜੀ ਮਹੀਨੇ ਦੇ ਅੰਦਰ।
ਤੇ ਇਹਦੀ ਕੀਮਤ ਕੀ ਹੈ?
ਇਹਦੀ ਕੀਮਤ ਹੈ ਜੀ ਪੰਤਾਲੀ ਹਜ਼ਾਰ ਰੁਪਇਆ ਜੀ।
ਗੁੰਜਾਇਸ਼ ਹੋ ਜਾਊਗੀ।
ਹੋ ਜੂਗੀ ਜੀ, ਹੋ ਜੂਗੀ।
ਠੀਕ ਹੈ, ਤੇ ਨੰਬਰ ਬੋਲਿਓ ਦੁਬਾਰੇ ਆਪਣਾ।
ਛਿਆਨਵੇਂ ਪੰਜ ਬੱਤੀ ਸਤਾਰਾਂ ਤਿੰਨ ਸੌ ਗਿਆਰਾਂ ਜੀ।
ਸੋ ਪਿੰਡ ਦਾਨਗੜ੍ਹ ਧਨੌਲੇ ਨਜ਼ਦੀਕ ਹੈਗਾ। ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।